ਲੈ ਸੱਜਣੋ, ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਤਿੰਨ ਜਰਸੀਆਂ ਲੱਗੀਆਂ ਤੁਹਾਨੂੰ ਦਿਖਾਉਣ, ਬਹੁਤ ਕਮਾਲ ਦੀਆਂ। ਆਹ ਦੰਦੋਂ ਦੁੱਗੀ ਰਹੂ ਤੇ ਆਹ ਆ ਗਈ ਬਾਈ ਕਹਿੰਦਾ ਦੰਦੋਂ ਚੌਗੀ, ਪਹਿਲਣ ਦਾ ਤੇਈ ਕਿਲੋ ਦਾ ਮਿਲਕ ਰਿਕਾਰਡ। ਤੇ ਇੱਕ ਆ ਲੱਗਿਆ ਦਿਖਾਉਣ ਤੁਹਾਨੂੰ, ਇਹ ਦੁੱਗ ਦੇ ਦੰਦ ਸਿੱਟੇ ਨੇ ਹਜੇ, ਨਾਲ ਬੱਛੀ ਤਾਜੀ ਸੂਈ ਬਿਲਕੁਲ। ਤੇ ਇਹਦਾ ਵੀ ਬਾਈ ਕਹਿੰਦਾ ਚੰਗਾ ਰਿਕਾਰਡ ਆ ਮਿਲਕ ਰਿਕਾਰਡ ਤੇ। ਬਾਕੀ ਆਰਡਰ ਕਰ ਸਕਦੇ ਹੋ ਚੈੱਕ, ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਇਹ ਸੱਜਣ ਇਹ ਮੰਨ ਲਓ ਵੀ ਜਰਸੀਆਂ ਦਾ ਨਾ ਸਪੈਸ਼ਲਿਸਟ ਆ, ਐਦਾਂ ਦੇ ਤੋਹਫੇ ਲੈ ਕੇ ਆਉਂਦਾ। ਤੇ ਬਾਕੀ ਬਾਈ ਦੱਸੂਗਾ ਡਿਟੇਲ, ਤੇ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਬਾਈ, ਹੋਰ ਕਿਵੇਂ ਆ?
ਵਧੀਆ ਵੀਰ ਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਵੀਰੇ ਗੁਰਮੁਖ ਸਿੰਘ ਆ, ਪਿੰਡ ਹਾਂਸ ਕਲਾਂ ਵਾ, ਨੰਬਰ ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ।
ਹਾਂਜੀ, ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ। ਤੇ ਹੋ ਜਾ ਸਾਈਡ ਨੂੰ, ਸ਼ੁਰੂਆਤ ਆ ਬੱਛੀ ਤੋਂ ਕਰ ਲਈਏ।
ਹਾਂਜੀ ਹਾਂਜੀ ਵੀਰੇ।
ਇੱਥੋਂ ਮਾਰ ਦੇ ਲੱਭੀ ਕੈਮਰਾ, ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ, ਘਰ ਦੇ ਉਰਲੇ ਬੰਨੇ ਪਿਛਾਂ ਤੋਂ ਆਰਡਰ ਤੇ ਮਾਰਦੀ ਕੈਮਰਾ। ਦੰਦੋਂ ਕਿਵੇਂ ਰਹੂਗੀ ਇਹ?
ਚਾਰ ਦੰਦ ਆ ਵੀਰੇ ਬੱਚੀ।
ਦੰਦੋਂ ਚੌਗੀ, ਕੱਦ ਚੰਗਾ। ਇਹ ਆਪਾਂ ਲਈ ਵੀ ਇੱਕ ਘਰ ਦੀ ਆ ਇਹ?
ਇਹ ਘਰ ਦੀ ਆ ਵੀਰ ਬੱਚੀ।
ਇਹ ਆਪਣੀ ਘਰ ਦੀ ਆ, ਚੋਈ ਵੀ ਆਪਣੇ ਕੋਲੇ।
ਹਾਂਜੀ ਹਾਂਜੀ ਵੀਰੇ।
ਕਿੰਨਾ ਦੁੱਧ ਚੋਇਆ ਇਹਦੇ ਕੋਲੋਂ?
ਤੇਈ ਕਿਲੋ ਦੁੱਧ ਪਲੂਣ ਦਾ ਦਿੱਤਾ ਵੀਰੇ ਇਹਦਾ।
ਸੁਭਾਅ ਦੀ ਠੰਡੀ ਰਹੂਗੀ ਉਹ ਲੱਭੀ।
ਜਮੇ ਯਾਰ ਜਿਵੇਂ ਮਰਜ਼ੀ ਬਹਿ ਜਾ, ਕੋਈ ਮਤਲਬ ਹੀ ਨਹੀਂ ਇਹਨੂੰ, ਲੈ ਕੁਛ ਕਰੀ ਚੱਲ ਇਹਦੇ ਨਾਲ।
ਹਾਂ ਹਾਂ ਪਈ ਯਾਰ, ਇੰਨੀ ਇੰਨੀ ਭਰੂ ਇਹ ਨਾ, ਉਹ ਠੰਡੀ ਆ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ। ਲਾ ਤੋਰ ਦੇ ਚੋਬਰਾ ਖੋਲ ਕੇ ਫਿਰ। ਤੇ ਬਾਕੀ ਇੱਥੇ ਨਾ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਇਹ ਰਹੂਗੀ ਦੰਦੋਂ ਚੌਗੀ। ਇਹ ਬਾਈ ਕਹਿੰਦਾ ਨਾ ਖੁੱਲੀ ਛੱਡ ਕੇ ਰੱਖੀ ਹੋਈ ਆ, ਉਹ ਹਿਸਾਬ ਨਾਲ ਕਰਦੀ ਆ ਚੌੜ ਚੱਪਾ ਹੋਣਾ।
ਉਧਰ ਛੱਡੀ ਹੁੰਦੀ ਸੀ ਵੀਰੇ, ਖੁੱਲੀ ਐ।
ਤੇ ਬਾਕੀ ਆਰਡਰ ਕਰ ਸਕਦੇ ਹੋ ਚੈੱਕ। ਜਿਹੜੀ ਮੇਨ ਗੱਲ ਹੁੰਦੀ ਆ ਨਾ, ਮੇਨ ਹੁੰਦੀ ਆ ਆਰਡਰ ਦੀ। ਤੇ ਨਸਲ ਬਰੀਡ ਵਾਲੀ ਤਾਂ ਮੈਂ ਕਹੂੰਗਾ ਇਹ 'ਚ ਕੋਈ ਕਮੀ ਨਹੀਂ ਕਿਸੇ ਵੀ ਪੱਖ ਤੋਂ। ਆ ਲੈ ਚੱਲ ਬਾਈ ਇੱਧਰਲੇ ਬੰਨੇ। ਕਿੰਨੇ ਦਿਨ ਬਾਕੀ ਨੇ ਇਹਦੇ?
ਇਹ ਵੀਰੇ ਪੰਜ ਚਾਰ ਦਿਨ ਕੱਢੂ ਬੱਚੀ।
ਪੰਜ ਚਾਰ ਦਿਨ ਕੱਢ ਦੂ। ਤੇ ਪਹਿਲਾਂ ਨੇ ਕਿੰਨਾ ਦੁੱਧ ਚਵਾਇਆ ਆਪਣੇ ਕੋਲੇ?
ਦਿਨ ਇਹਦੇ ਊਂ ਪੂਰੇ ਆ ਵੀਰੇ, ਅੱਜ ਦਿਨ ਪੂਰੇ ਹੋ ਗਏ ਇਹਦੇ।
ਠੀਕ ਆ ਗੱਲ।
ਪਲੂਣ ਨੇ ਦੁੱਧ ਤੇਈ ਕਿਲੋ ਦਿੱਤਾ ਵੀਰੇ ਇਹਨੇ।
ਤੇਈ ਕਿਲੋ ਆਪਣੇ ਕੋਲੇ ਚਵਾਉਂਦੀ ਰਹੀ ਆ।
ਹਾਂਜੀ ਵੀਰੇ।
ਤੇ ਹੱਥੀ ਚਵਾਈ ਤੇ ਕਿ ਮਸ਼ੀਨੀ ਤੇ?
ਹੱਥੀ ਤੇ, ਹੱਥੀ ਤੇ ਵੀਰੇ, ਹੱਥੀ ਲਾ ਲਾ, ਮਸ਼ੀਨ ਲਾ ਲਾ, ਇਹਨੂੰ ਕੋਈ ਚੱਕਰ ਨਹੀਂ ਵੀਰੇ।
ਹੱਥੀ ਚਵਾਈ ਤੇ। ਤੇ ਉੱਤੋਂ ਹਾਂ ਉੱਤੋਂ ਰਹੂਗੀ ਬਿਲਕੁਲ ਸਟ੍ਰੇਟ। ਤੇ ਬਾਕੀ ਆਰਡਰ ਰਹੂਗਾ ਬਹੁਤ ਕਮਾਲ ਦਾ। ਕਰੀ ਮਾੜੀ ਉਰਲੇ ਬੰਨੇ ਕਰਦੇ ਕਰਦੇ ਤੇ ਇੱਥੋਂ ਨਾ ਲੇਵਾ ਚੈੱਕ ਕਰਾ ਦੂੰਗਾ ਤੁਹਾਨੂੰ ਮੈਂ। ਅੱਗੇ ਪਿੱਛੇ ਦਾ ਆਰਡਰ ਰੱਖਦੀ ਆ ਤੇ ਇੱਥੋਂ ਸਾਈਡ ਤੋਂ ਕਰ ਸਕਦੇ ਹੋ ਚੈੱਕ। ਨਸਲ ਬਰੀਡ ਵਾਲਾ ਕੋਈ ਲੇਖਾ ਨਹੀਂ। ਤੇ ਡਿਟੇਲ ਦੇ ਦਾਂਗੇ ਪੂਰੀ ਸੀਮਨ ਸੂਮਨ ਦੀ ਸਾਰੀ।
ਹਾਂਜੀ ਹਾਂਜੀ ਵੀਰੇ, ਇਹਦਾ ਪੂਰਾ ਫੁੱਲ ਰਿਕਾਰਡ ਹੋਊ ਤਿੰਨਾਂ ਬੱਚੀਆਂ ਦਾ ਹੀ ਵੀਰੇ।
ਠੀਕ ਆ ਗੱਲ, A ਤੋਂ ਲਾ ਕੇ Z ਤੱਕ।
ਹਾਂ,
ਤੇ ਬਾਕੀ ਸਿਸਟਮ ਥੱਲੇ ਇਹਦਾ ਮੈਂ ਤੁਹਾਨੂੰ ਇਹ ਕਹੂੰਗਾ ਵੀ ਫੋਰ ਬਾਈ ਫੋਰ ਵਾਲਾ ਕੰਮ ਹੀ ਆ। ਤੇ ਮਿਲਕ ਵੇਨ ਵੀ ਬਾਹਲੀ ਕਮਾਲ ਦੀ ਜਾਂਦੀ ਆ। ਤੇ ਪਹਿਲਣ ਦਾ ਆ ਗਿਆ ਤੇਈ ਕੇਜੀ। ਤੇ ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਵੀਰੇ ਇੱਕ ਲੱਖ ਪੰਜ ਹਜ਼ਾਰ ਆ ਬੱਚੀ ਦਾ, ਪੂਰੇ ਲੱਖ ਦੀ ਦੇ ਦਾਂਗੇ ਇਹ ਬੱਚੀ ਵੀਰੇ।
ਕਿੰਨੇ ਦੀ ਹੋ ਜੂਗੀ? ਪੂਰੇ ਲੱਖ ਦੀ।
ਹਾਂਜੀ
ਇਹ ਇੱਥੋਂ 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 ਕਰਾ ਦੇ ਲੱਭੀ ਚੈੱਕ ਓਏ, ਡਿਜ਼ਾਈਨ ਡਿਜ਼ਾਈਨ ਬੱਛੀ ਦਾ ਨਾ ਇੱਥੋਂ ਚੈੱਕ ਕਰਾ ਦੇ। ਉੱਤੋਂ ਜਮਾਂ ਸਟੇਟ ਰਹੂਗੀ, ਪੱਧਰ ਲੈਗ ਸਕੋਰ ਦੀ ਰਹੂਗੀ ਪੂਰੀ ਮਜ਼ਬੂਤ। ਤੇ ਆਰਡਰ ਮੈਂ ਕਹੂੰਗਾ ਵੀ ਪੂਰਾ ਅਸਲ ਰੱਖਦੀ ਆ।
ਇਹ ਇੱਥੋਂ ਇੱਥੋਂ ਕਰਾ ਦੇ ਚੈੱਕ ਇਹਦਾ ਲੇਵਾ। ਇਹ ਬਾਈ ਕਹਿੰਦਾ ਪੂਰੇ ਲੱਖ ਦੀ ਦੇ ਦਾਂਗੇ, ਤੇਈ ਕਿਲੋ ਪਹਿਲਾਂ ਨੇ ਦਿੱਤਾ ਹਨਾ।
ਹਾਂਜੀ ਵੀਰੇ, ਪੱਚੀ ਛੱਬੀ ਕਿਲੋ ਆਰਾਮ ਨਾਲ ਬੱਚੀ ਦੁੱਧ ਚਵਾਊਗੀ, ਹਜੇ ਕੁਛ ਵੀ ਨਹੀਂ ਵੀਰੇ।
ਤੇ ਬਾਕੀ ਮੈਂ ਕਹੂੰਗਾ ਇਹਦੀ ਰੁੱਤ ਆ ਹੁਣ ਤਾਂ, ਤੇ ਆਹ ਆਹ ਚੀਜ਼ ਭਰੂ ਸਾਰੀ ਹਨਾ, ਇੰਨੀ ਭਰੂ।
ਹਾਂ, ਬਾਕੀ ਪਲੂਣ ਦੀ ਬੱਚੀ ਦੀ ਵੀਡੀਓ ਆ। ਹਾਂਜੀ ਹਾਂਜੀ ਵੀਰੇ, ਸਾਰਾ ਕੁਝ ਪਿਆ ਇਹਦਾ ਆਪਣੇ।
ਠੀਕ ਆ ਗੱਲ। ਪਹਿਲਣ ਦੀ ਵੀਡੀਓ ਪਈ ਆ, ਪੂਰੀ ਬਣਾਉਂਦੀ ਆ ਪੰਡ।
ਹਾਂ ਹਾਂ, ਤਿਆਰੀ ਦੀ ਜਮ। ਪਰ ਮੈਂ ਕਹਿੰਦਾ ਆਹ ਤਾਂ ਹਜੇ ਕੁਛ ਵੀ ਨਹੀਂ, ਅੱਧਾ ਵੀਰੇ ਲੇਵਾ।
ਠੀਕ ਆ ਗੱਲ। ਤੇ ਆਹ ਬੈਠ ਵੀ ਕਰਦੇ ਉਰਲੇ ਬੰਨੇ ਤੇ ਹੁਣ ਮਾਰਦੇ ਲੱਭੀ ਇਹ ਤੇ ਕੈਮਰਾ।
ਹਾਂਜੀ
ਇਹਦਾ ਢਾਂਚਾ ਮੈਂ ਕਹੂੰਗਾ ਇਹ ਤੋਂ ਵੀ ਵੱਧ ਮਜ਼ਬੂਤ ਆ, ਨਸਾਂ ਨੁਸਾਂ ਚੰਗੀਆਂ ਬਣਾਊ ਆਰਡਰ ਤੇ। ਇਹਦਾ ਸੂਆ ਪਹਿਲਾ, ਇਹ ਇਹ ਦੰਦੋਂ ਕਿਵੇਂ ਆ?
ਹਾਂਜੀ, ਪਲੂਣਾ ਵੀਰੇ, ਇਹ ਦੋਨ ਤੇ ਕੱਢਦੀ ਆ ਵੀਰੇ ਬੱਚੀ।
ਦੁੱਗੀ।
ਹਾਂਜੀ ਵੀਰੇ,
ਠੀਕ ਆ। ਇਹ ਕਿੰਨੇ ਦਿਨ ਕੱਢ ਦੂ ਬਾਈ?
ਇਹਦੇ ਪੱਚੀ ਤੇ ਛੱਬੀ ਤਰੀਕ ਦਾ ਸੀਮਨ ਲੱਗਿਆ ਵੀਰੇ।
ਅੱਜ ਹੋ ਗਈ ਪੰਦਰਾਂ ਹਨਾ, ਪੰਦਰਾਂ ਦਸ ਦੋ ਹਜ਼ਾਰ ਪੱਚੀ ਆ।
ਹਾਂਜੀ ਵੀਰੇ। ਹਾਂਜੀ ਵੀਰੇ,
ਤੋਰ ਦੇ ਖੋਲ ਕੇ ਨੂੰ ਵੀ। ਤੇ ਇਹ ਰਹੂਗੀ ਦੰਦੋਂ ਦੁੱਗੀ, ਨਸਲ ਬਰੀਡ ਕੁਆਲਿਟੀ ਤੁਹਾਡੇ ਸਾਹਮਣੇ ਆ। ਜਾਨ ਇਹ ਕਹੂੰਗਾ ਵੀ ਮੱਝਾਂ ਨਾਲ ਦਾ ਸਰੀਰ ਹੀ ਲੱਗਿਆ। ਲੈ ਚੱਲ ਗੁਰਮੁਖ, ਥੋੜੀ ਜਿਹੀ ਗਾਂਹ ਨੂੰ ਲੈ ਚੱਲ।
ਕੋਈ ਕੱਦ ਵੀ ਵੀਰ ਛੋਟਾ ਮੰਨ ਕੇ ਨਾ ਆਵੇ, ਵੱਡੀ ਹੋਊਗੀ ਵੀਰੇ।
ਠੀਕ ਆ ਗੱਲ।
ਹਾਂਜੀ,
ਆ ਕੱਦ ਆ ਗਿਆ ਫੁੱਲ, ਪਿਓਰ ਪੰਜਾਬ ਵਾਲੀ ਆ ਗਈ। ਲੈ ਚੱਲ ਬਾਈ ਇੱਧਰਲੇ ਬੰਨੇ, ਲੈ ਚੱਲ ਲੈ ਚੱਲ। ਇਹਦੇ ਬਾਈ ਕਹਿੰਦਾ ਛੱਬੀ ਤਰੀਕ ਨੂੰ ਲਾਸਟ ਸੀਮਨ ਲੱਗਿਆ ਹੋਇਆ। ਆਪ ਕਿਹੜੇ ਸੀਮਨ ਦੀ ਆ, ਲੱਗਿਆ ਕਿਹੜਾ, ਸਾਰੀ ਡਿਟੇਲ ਬਾਈ ਕਹਿੰਦਾ ਦੇ ਦਾਂਗੇ। ਤੇ ਕਿੰਨੇ ਕ ਦੁੱਧ ਵਾਲੀ ਬੈਠਦੀ ਆ ਇਹ?
ਇਹਦੀ ਮਾਂ ਨੇ ਦੁੱਧ ਬੱਤੀ ਕਿਲੋ ਦਿੱਤਾ ਹੋਇਆ ਵੀਰੇ।
ਠੀਕ ਆ ਗੱਲ। ਆ ਇਹਦੀ ਮਾਂ ਦਾ ਬਾਈ ਕਹਿੰਦਾ ਬੱਤੀ ਕੇਜੀ ਦਾ ਮਿਲਕ ਰਿਕਾਰਡ ਆ।
ਹਾਂਜੀ ਵੀਰੇ।
ਤੇ ਬਾਕੀ ਲੇਵਾ ਸ਼ਾਨਦਾਰ ਤਿਆਰ ਕਰ ਦੂ। ਇਹ ਮੰਨ ਲਓ ਵੀ ਦਸ ਤੋਂ ਗਿਆਰਾਂ ਦਿਨ ਇਹਦੇ ਪੈਂਡਿੰਗ ਨੇ ਹਾਲ ਫਿਲਹਾਲ।
ਹਾਂਜੀ,
ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ, ਬਾਡੀ ਦੀ ਬਣਤਰ ਤੋਂ ਲਾ ਕੇ ਕੁਆਲਿਟੀ ਤੋਂ ਲਾ ਕੇ ਸੌ ਦੀ ਸੌ ਰਹੂਗੀ।
ਸੁਭਾਅ ਦੀ ਬਹੁਤ ਠੰਡੀ ਆ ਵੀਰੇ, ਜਿਵੇਂ ਮਰਜ਼ੀ ਬਹਿ ਜਾ।
ਤੇ ਲੱਭੀ ਕਰਾ ਦੇ ਚੈੱਕ, ਉਹ ਸੁਭਾਅ ਦੀ ਠੰਡੀ ਸੀਲ ਰਹੂਗੀ ਜਮਾ।
ਹਾਂਜੀ
ਇਹ ਕਰੀ ਥੋੜੀ ਜਿਹੀ ਐ ਨੂੰ, ਇੱਥੋਂ ਇੱਥੋਂ ਕਰਾ ਦੇ ਚੈੱਕ। ਲੇਵਾ ਤਾਂ ਇਹ ਮੰਨ ਲੈ ਪੂਰਾ ਫੁੱਲ ਬਣਾਊਗੀ, ਹਲੇ ਬਣੂਗੀ ਬਹੁਤ ਹਨਾ, ਦਸ ਦਿਨ ਪੈਂਡਿੰਗ ਨੇ ਇਹਦੇ।
ਹਾਂਜੀ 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 ਵੀਰੇ, ਇਹਦਾ ਲੱਖ ਰੁਪਈਆ ਵੀਰੇ।
ਇਹਦਾ ਰੇਟ ਕੀ ਰਹੂਗਾ ਬਾਈ? ਠੀਕ ਆ ਗੱਲ।
ਹਾਂਜੀ,
ਇਹਦਾ ਵੀ ਇੱਕ ਲੱਖ ਤੇ ਇੱਕ ਲੱਖ ਚ ਹੋ ਜੂ ਕੋਈ ਮਾੜਾ ਮੋਟਾ ਕੰਸੈਸ਼ਨ, ਮਾਨ ਤਾਨ ਜਾਂ।
ਕਰ ਦਾਂਗੇ ਵੀਰ ਜੀ, ਜੋੜਾ ਲਊਗਾ ਵੀਰੇ ਹੋ ਜਾਊਗਾ।
ਠੀਕ ਆ ਗੱਲ।
ਹਾਂਜੀ ਵੀਰੇ।
ਇਹਦਾ ਲੱਖ ਆ, ਇਹਦਾ ਇੱਕ ਪੰਜ ਆ ਹਨਾ, ਜੋੜੇ ਚੋਂ ਕਰਦਾ ਏ ਮਾਨ ਤਾਨ ਕੋਈ ਭਰਾ।
ਹਾਂਜੀ ਵੀਰੇ, ਕਰ ਦਾਂਗੇ ਵੀਰੇ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਵੀਰੇ।
ਉਹ ਕਰੀ ਉਹਨੂੰ ਉਰਲੇ ਬੰਨੇ ਕਰਦੇ, ਦੋਨੇ ਨਾਲ ਹੀ ਲਾ ਕੇ ਦਿਖਾ ਦੇ ਲੱਭੀ, ਜੋੜੀ ਬਣਾ ਦੇ ਓਏ। ਇਹ ਇੱਥੋਂ ਲਾ ਦੇ। ਆਹ ਚੌਗੀ ਆ ਤੇ ਆਹ ਆ ਗਈ ਦੁੱਗੀ ਹਨਾ।
ਹਾਂਜੀ ਵੀਰੇ।
ਇਹ ਪਹਿਲਣ ਸੂੰਦੀ ਆ, ਇਹ ਦੂਜੇ।
ਹਾਂਜੀ ਹਾਂਜੀ
ਇਹਦਾ ਤੇਈ ਕੇਜੀ ਪਾਇਆ ਹੋਇਆ ਪਹਿਲਣ ਦਾ, ਇਹਦੀ ਮਾਂ ਦਾ ਬੱਤੀ ਕੇਜੀ ਆ। ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਰਹੂਗਾ। ਤੇ ਹੁਣ ਮਾਰ ਲਾ ਵੀ ਤਿੰਨ ਨੰਬਰ ਵਾਲੀ ਤੇ ਕੈਮਰਾ, ਪਹਿਲਾਂ ਉਹਦੀ ਬੱਚੀ ਚੈੱਕ ਕਰਾ ਦੇ, ਕਰੀ ਬੱਚੀ ਖੜੀ ਉਹਦੀ।
ਹਾਂਜੀ ਵੀਰੇ, ਬੱਚੀ ਬਹੁਤ ਵਧੀਆ ਸੀਮਨ ਦੀ ਆ ਵੀਰੇ, ਸਾਰੀਆਂ ਹੀ ਤਿੰਨਾਂ ਦੀ ਆਵਾਂ ਵੀਡੀਓ ਲੰਬੀ ਹੋ ਜਾਣੀ ਸੀ, ਨਹੀਂ ਸਾਰੀ ਡਿਟੇਲ ਆਪਾਂ ਵਿੱਚੇ ਹੀ ਦੇ ਦੇਣੀ।
ਠੀਕ ਆ ਗੱਲ। ਇਹ ਕਦੋਂ ਸੂਈ ਆ ਬੈੜਾ?
ਹਾਂਜੀ, ਇਹ ਸੁਬਾਹ ਦੀ ਸੂਈ ਆ ਵੀਰੇ।
ਸੁਬਾਹ ਦੀ।
ਹਾਂਜੀ, ਇਹ ਵੀ ਦੋਂਦ ਦੇ ਕੱਢਦੀ ਆ ਵੀਰੇ ਹਜੇ।
ਦੰਦੋਂ ਕਿਵੇਂ ਆ ਇਹ? ਆ ਦੁੱਗ ਦੇ ਮੇਰਾ ਖਿਆਲ ਸਿੱਟੇ ਨੇ ਅਜੇ ਹਨਾ।
ਹਾਂਜੀ ਹਾਂਜੀ ਵੀਰੇ, ਹਜੇ ਤਾਂ ਮਾੜੇ ਮਾੜੇ ਚੱਕੇ ਹੀ ਆ ਦੁੱਧ ਦੇ ਦੰਦੀਆਂ ਵਾਂਗੂ ਹੀ ਭੰਨ ਕੇ।
ਠੀਕ ਆ ਗੱਲ। ਤੋਰ ਦੇ ਤੋਰ ਦੇ ਖੋਲ ਕੇ ਨੂੰ ਵੀ। ਤੇ ਬਾਕੀ ਤੁਰਦੀ ਦੀ ਜੱਜਮੈਂਟ ਇੱਥੇ ਤੋਂ ਕਰ ਲਿਓ। ਇਹਨੇ ਦੁੱਗ ਦੇ ਦੰਦ ਸਿੱਟੇ ਆ, ਮਾੜੇ ਮਾੜੇ ਕਰਚੇ ਜੇ ਚੱਕਿਆ ਹਜੇ। ਤੇ ਨਾਲ ਆ ਗਈ ਬੱਚੀ। ਕਿੰਨੇ ਸਵੇਰ ਦੀ ਸੂਈ ਅੱਜ?
ਹਾਂਜੀ ਵੀਰੇ, ਜੇਰ ਜੂਰ ਦੀ ਵੀਡੀਓ ਸਾਰਾ ਕੁਝ ਹੈਗਾ ਵੀਰੇ।
ਠੀਕ ਆ ਗੱਲ। ਉਹ ਚੀਜ਼ ਦੀ ਗਾਰੰਟੀ ਰਹੂ ਆਪਣੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ,
ਠੀਕ ਆ ਗੱਲ। ਆ ਲੈ ਚੱਲ ਅੰਦਰਲੇ ਬੰਨੇ, ਲੈ ਚੱਲ ਲੈ ਚੱਲ। ਚਵਾਈ ਦੀ ਕਿਵੇਂ ਆ ਇਹ?
ਪੂਰੀ ਵਧੀਆ ਵੀਰ।
ਔਲ ਊਲ ਤਾਂ ਨਹੀਂ ਮਨਾਉਂਦੀ?
ਨਾ ਨਾ ਵੀਰ।
ਸੌ ਦੀ ਸੌ ਰਹੂਗੀ।
ਹਾਂਜੀ ਵੀਰੇ।
ਠੀਕ ਹੈ ਗੱਲ। ਚਵਾਈ ਦੀ ਬਾਈ ਕਹਿੰਦਾ ਰਹੂਗੀ ਸੌ ਦੀ ਸੌ, ਔਲ ਫੌਲ ਨਹੀਂ ਮਨਾਉਂਦੀ, ਜੇਰ ਜੱਪੇ ਦੀ ਗੱਲ ਹੁੰਦੀ ਆ ਉਹਦੀ ਗਾਰੰਟੀ ਰਹੂ। ਤੇ ਦੰਦ ਜਿਵੇਂ ਬਾਈ ਨੇ ਦੱਸਿਆ ਵੀ ਇਹਨੇ ਦੁੱਗ ਦੇ ਸਿੱਟ ਕੇ ਥੋੜੇ ਥੋੜੇ ਦੰਦ ਚੱਕੇ ਆ। ਤੁਸੀਂ ਇਹਨੂੰ ਦੁੱਗੀ ਵੀ ਮੰਨ ਲਓ, ਦੁੱਗੀ ਹੁੰਦੀ ਹੁੰਦੀ ਇਹ ਮੰਨ ਲਓ ਵੀ ਇਹ ਗੱਭਣ ਹੋ ਜੂ ਕਈ ਮਹੀਨਿਆਂ ਦੀ ਜਾ ਕੇ ਅੱਗੇ। ਤੇ ਬਾਕੀ ਦੰਦ ਵੀ ਚੈੱਕ ਕਰਾ ਦੇਣਾ ਤੁਹਾਨੂੰ।
ਹਾਂਜੀ, ਉਹਦਾ ਚੈੱਕ ਕਰਾ ਦਿੰਦੇ।
ਚੱਕਦੀ ਹੋਈ ਆ ਜੀ।
ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ, ਹਲੇ ਮਾੜੇ ਮਾੜੇ ਕਰਚੇ ਜੇ ਚੱਕਦੀ ਆ ਨਾ।
ਹਾਂਜੀ ਵੀਰੇ।
ਤੇ ਨਾਲ ਇਹਦੇ ਆ ਗਈ ਬੱਚੀ, ਇਹਦਾ ਰੇਟ ਕੀ ਰਹੂਗਾ ਬਾਈ?
ਬਿਆਸੀ ਹਜ਼ਾਰ ਰੁਪਈਆ ਵੀਰੇ।
ਇਹ ਬਾਈ ਕਹਿੰਦਾ ਹੋ ਜੂਗੀ ਬਿਆਸੀ ਹਜ਼ਾਰ ਦੀ, ਤੇ ਆਹ ਬੈੜ ਹੋ ਜੂਗੀ ਬਾਈ ਕਹਿੰਦਾ ਪੂਰੇ ਲੱਖ ਦੀ।
ਇਹਦੇ ਵੀ ਦੰਦ ਚੈੱਕ ਕਰਾ ਦਈਏ।
ਆ ਦੰਦ ਇਹਦੇ ਵੀ ਕਰਾ ਦੇ ਚੈੱਕ, ਕਰਾ ਦੇ ਕਰਾ ਦੇ ਕਰਾ ਦੇ, ਆ ਧੱਕਾ ਨਾ ਕਰ ਜਾਵੇ। ਤੇ ਆ ਚੱਕੋ, ਪਿਓਰ ਦੁੱਗੀ ਆ ਗਈ ਬਾਈ, ਛੱਡ ਦੇ।
ਹਾਂ
ਇੱਕ ਨੰਬਰ ਵਾਲੀ ਦੇ ਵੀ ਕਰਾ ਦੇ ਚੈੱਕ। ਉਹ ਚੌਗੀ ਐ, ਉਹਦਾ ਦੂਸਰਾ ਸੂਆ।
ਹਾਂਜੀ ਵੀਰੇ। ਹਾਂਜੀ ਵੀਰੇ।
ਠੀਕ ਹੈ ਗੱਲ। ਇਹ ਇਹ ਬਾਈ ਕਹਿੰਦਾ ਚੌਗੀ ਆ, ਇਹਦਾ ਸੂਆ ਰਹੂਗਾ ਦੂਜਾ, ਲੇਵਾ ਕਰ।
ਇਹ ਆਪਣੇ ਕੋਲੇ ਖੀਰੀ ਸੂਪੀ ਸੀ ਵੀਰੇ।
ਠੀਕ ਹੈ ਗੱਲ। ਇਹ ਇੱਥੋਂ ਕਰ ਸਕਦੇ ਚੈੱਕ।
ਹਾਂਜੀ
ਆ ਸਾਈਡਾਂ ਤੇ ਦੋ ਦੰਦ ਖੜੇ ਨੇ, ਗਾਰੰਟੀ ਵਾਲਾ ਸਿਸਟਮ ਹੀ ਰਹੂਗਾ।
ਹਾਂਜੀ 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 ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ ਵੀਰੇ।
ਨੰਬਰ ਬੋਲ ਦਿਓ ਜੀ। ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ ਬਾਈ ਦਾ ਨੰਬਰ ਆ। ਤਿੰਨ ਜਰਸੀਆਂ ਦਿਖਾਤੀਆਂ, ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।